ਕਰਜ਼ੇ ਵਾਲੇ ਮਸਲੇ ਨੂੰ ਲੈ ਕੇ ਨਵੀਂ ਹੁਣ ਅਪਡੇਟ ਆਈ ਹੈਗੀ ਆ ਕਿ ਪੰਜਾਬ ਦੇ ਕਿਸਾਨਾਂ ਦੇ ਸਿਰ ਇੱਕ ਲੱਖ ਤਿੰਨ ਚਾਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਆਇਆ ਹੈਗਾ। ਹੋਰ ਸੂਬਿਆਂ ਦੇ ਵੀ ਜ਼ਿਕਰ ਆਏ ਹੈਗੇ ਆ। ਥੋੜਾ ਕਿਸਾਨਾਂ ਸਿਰ ਕਰਜ਼ਾ ਚੜਿਆ ਹੈਗਾ ਵਾ, ਜੇ ਉਹਨੂੰ ਸਰਕਾਰ ਦੀ ਨੁਕਤਾ ਨਿਗਾਹ ਨਾਲ ਦੇਖ ਲਈਏ ਤਾਂ ਜਦੋਂ ਦੋ ਹਜ਼ਾਰ ਤੋਂ ਬਾਅਦ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੇਸ਼ ਦੇ ਅੰਦਰ ਬਹੁਤ ਵਿਆਪਕ ਪੱਧਰ ਤੇ ਹੋਈਆਂ ਤੇ ਚਾਰ ਤੋਂ ਬਾਅਦ ਡਾਕਟਰ ਸਵਾਮੀਨਾਥਨ ਕਮਿਸ਼ਨ ਦਾ ਗਠਨ ਹੋਇਆ, ਉਹਨਾਂ ਨੇ ਛੇ ਚ ਰਿਪੋਰਟ ਕੀਤੀ ਆ। ਉਸ ਰਿਪੋਰਟ ਦੇ ਵਿੱਚ ਉਹ ਕਹਿੰਦਾ ਵੀ ਕਿਸਾਨਾਂ ਨੇ ਜਿਹੜੀਆਂ ਸੰਸਥਾਵਾਂ ਤੋਂ ਆਪਣਾ ਕੰਮ ਚਲਾਉਣ ਵਾਸਤੇ ਕਰਜ਼ੇ ਲਏ, ਜਿਹੜੀਆਂ ਖਾਸ ਕਰਕੇ ਪ੍ਰਾਈਵੇਟ ਸੰਸਥਾਵਾਂ ਸੀ, ਉਹਨਾਂ ਨੇ ਬਲਾਈਂਡ ਇੰਟਰਸਟ, ਜਿਹੜੇ ਅੰਨੇ ਵਿਆਜ ਲਾਏ ਹੈਗੇ। ਇੱਕ ਤਾਂ ਮੁੱਖ ਰੂਪ ਵਿੱਚ ਵਿਆਜ ਬਹੁਤ ਜ਼ਿਆਦਾ, ਦੂਸਰਾ ਉਹਦੀ ਦਲੀਲ ਸੀ ਵੀ ਖੇਤੀ ਵਾਸਤੇ ਜਿਹੜੀਆਂ ਚੀਜ਼ਾਂ ਦੀ ਵਰਤੋਂ ਕਰਦੇ ਨੇ ਕਿਸਾਨ, ਚਾਹੇ ਉਹ ਡੀਜ਼ਲ ਦੀ ਵਰਤੋਂ ਕਰਦੇ ਹੋਣ, ਖੇਤੀ ਮਸ਼ੀਨਰੀ ਹੋਵੇ, ਬੀਜ ਹੋਵੇ, ਖਾਦ ਹੋਵੇ, ਦਵਾਈਆਂ ਹੋਣ, ਲੇਬਰ ਆਦਿ, ਸੋ ਲਾਗਤ ਖਰਚੇ ਕਹਿੰਦੇ ਬਹੁਤ ਜ਼ਿਆਦਾ ਵਾ। ਔਰ ਫਿਰ ਉਹ ਕਹਿੰਦਾ ਵੀ ਜਿਹੜੇ ਇਹਨਾਂ ਨੂੰ ਫਸਲਾਂ ਦੇ ਰੇਟ ਦਿੱਤੇ ਜਾ ਰਹੇ ਆ, ਇਹਨਾਂ ਦੀ ਲਾਗਤ ਖਰਚੇ ਦੇ ਅਨੁਸਾਰ ਹੈ ਹੀ ਨਹੀਂ ਹੈਗੇ। ਤਾਂ ਉਹਦੇ ਚ ਉਹਨੇ ਸੀ ਟੂ ਫਿਫਟੀ ਵਾਲਾ ਫਾਰਮੂਲਾ ਦਿੱਤਾ ਸੀ ਵੀ ਸਾਰੇ ਲਾਗਤ ਖਰਚੇ ਜੋੜੋ ਤੇ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਦਿਓ। ਦੂਜੀ ਨੁਕਤਾ ਨਿਗਾਹ ਦਵਿੰਦਰ ਸ਼ਰਮਾ, ਬੜੇ ਬੁੱਧੀਜੀਵੀ ਨੇ, ਐਗਰੀਕਲਚਰ ਸੈਕਟਰ ਤੇ ਬਹੁਤ ਲਿਖਦੇ ਨੇ, ਉਹਨਾਂ ਦੇ ਕਹਿਣ ਮੁਤਾਬਕ ਉੱਨੀ ਸੌ ਸੱਤਰ ਦੇ ਵਿੱਚ ਛਿਹੱਤਰ ਰੁਪਏ ਇੱਕ ਕੁਇੰਟਲ ਕਣਕ ਦਾ ਰੇਟ ਸੀਗਾ। ਜੇ ਉਹਨੂੰ ਤੁਸੀਂ ਬੱਤੀਆਂ ਨਾਲ ਗੁਣਾ ਕਰ ਦਿਓ ਤੇ ਚੌਵੀ ਸੌ ਤੀਹ ਰੁਪਏ ਬਣ ਜਾਊਗਾ। ਇੰਨਾ ਹੀ ਸਾਨੂੰ ਰੇਟ ਮਿਲਣਾ। ਬੱਤੀ ਗੁਣਾ ਰੇਟ ਅੱਜ ਦੀ ਡੇਟ ਤੱਕ ਵਧੇ ਹੈਗੇ ਆ। ਜਿਹੜੇ ਸਾਡੇ ਲਾਗਤ ਖਰਚੇ ਆ, ਜੇ ਸਰਕਾਰ ਦੀ ਨਿਗਾਹ ਨਾਲ ਦੇਖੀਏ, ਸਰਕਾਰ ਦੀ ਆਪ ਦੀ ਰਿਪੋਰਟ ਕਹਿੰਦੀ ਆ ਵੀ ਇੱਕ ਸੌ ਸੱਠ ਗੁਣਾ ਲਾਗਤ ਖਰਚੇ ਵਧੇ ਹੈਗੇ ਆ ਉਹਨਾਂ ਦੀਆਂ ਰਿਪੋਰਟਾਂ। ਜੇ ਉੱਨੀ ਸੌ ਸੱਤਰ ਦੇ ਵਿੱਚ ਡੀਜ਼ਲ ਅੱਸੀ ਪੈਸੇ ਸੀ ਤੇ ਹਜ਼ਾਰਾਂ ਗੁਣਾ ਇਹਦਾ ਰੇਟ ਵੱਧ ਗਿਆ ਹੈਗਾ, ਇਵੇਂ ਹਰ ਚੀਜ਼ ਦਾ। ਸੋ ਕਿਸਾਨਾਂ ਦਾ ਕਰਜ਼ਈ ਹੋਣਾ, ਹਰੇ ਇਨਕਲਾਬ ਤੋਂ ਬਾਅਦ ਜਿਹੜੀ ਕਮਰਸ਼ੀਅਲ ਖੇਤੀ ਲੈ ਕੇ ਆਂਦੀ ਗਈ ਆ, ਜਿਹੜੇ ਉਹਦੇ ਵਿੱਚ ਕੰਪਨੀਆਂ ਆਈਆਂ, ਜਿਨ੍ਹਾਂ ਨੇ ਪ੍ਰੋਡਕਟ ਵੇਖੇ, ਉਹ ਤਾਂ ਮਾਲਾ ਮਾਲ ਹੋ ਗਈਆਂ, ਕਿਸਾਨ ਕਰਜ਼ਈ ਹੋ ਗਏ। ਇਸੇ ਕਰਕੇ ਅਸੀਂ ਕਹਿੰਦੇ ਅੱਜ ਭਾਵੇਂ ਗੱਲ ਕਰ ਰਹੇ ਆ ਵੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਨਹਿਰੀ ਕਰਨ ਜਿਹੜਾ ਸੌ ਪਰਸੈਂਟ ਹੋਵੇ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆਏ ਹਾਂ। ਇਸੇ ਕਰਕੇ ਕਹਿੰਦੇ ਆ ਨਾ ਵੀ ਸਾਨੂੰ ਇੱਕ ਤਾਂ ਦੋ ਚੀਜ਼ਾਂ ਦੇ ਦਿਓ, ਇੱਕ ਤਾਂ ਸੀ ਟੂ ਫਿਫਟੀ ਦੇ ਅਨੁਸਾਰ ਫਸਲ ਦਾ ਰੇਟ, ਇੱਕ ਮੰਡੀ ਦੇ ਵਿੱਚ ਖਰੀਦ ਦੀ ਗਰੰਟੀ ਕਰ ਦਿਓ। ਜੇ ਸਾਰੀਆਂ ਤੇਈ ਦੀਆਂ ਤੇਈ ਫਸਲਾਂ ਮੰਡੀ 'ਚ ਖਰੀਦ ਦੀ ਗਰੰਟੀ ਹੋਊਗੀ ਤੇ ਝੋਨੇ ਦਾ ਬਦਲ ਵੀ ਸਾਨੂੰ ਲੱਭ ਜੂਗਾ। ਇਸ ਕਰਕੇ ਕੱਲਾ ਰਿਪੋਰਟਾਂ ਪਹਿਲੋਂ ਵੀ ਬਹੁਤ ਵਧੀਆ ਕਿਸਾਨਾਂ ਪੱਖੀ ਆਈਆਂ ਹੋਈਆਂ ਨੇ। ਸਵਾਲ ਤਾਂ ਹੈਗੇ ਵੀ ਕਿਹੜੀ ਸਰਕਾਰ ਇਹਨੂੰ ਗਰਾਊਂਡ ਤੇ, ਇਹਨੂੰ ਧਰਾਤਲ ਤੇ ਲਾਗੂ ਕਰੂਗੀ, ਜਾਂ ਕੱਲਾ ਰਿਪੋਰਟਾਂ ਟੀਵੀ ਚੈਨਲਾਂ 'ਚ, ਅਖਬਾਰਾਂ 'ਚ ਛਪਦੀਆਂ ਰਹਿਣਗੀਆਂ, ਬੱਤੀ ਉੱਤੇ ਬਿਆਨਬਾਜ਼ੀ ਹੁੰਦੀ ਰਹੂਗੀ? ਤਾਂ ਸਰਕਾਰ ਸੀਰੀਅਸ ਨਹੀਂ ਹੈਗੀ। ਤਾਂ ਅਸੀਂ ਚਾਹੁੰਦੇ ਵੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਵਿੱਚ ਵਾਧਾ ਹੋਇਆ ਹੈਗਾ। ਹੁਣ ਹੁਣ ਦੇ ਸਮੇਂ 'ਚ ਮਹਾਰਾਸ਼ਟਰ ਇੱਕ ਨੰਬਰ ਤੇ ਚੱਲ ਰਿਹਾ ਸੀ, ਮੱਧ ਪ੍ਰਦੇਸ਼, ਤੇਲੰਗਾਨਾ, ਤਾਮਿਲਨਾਡੂ, ਪੰਜਾਬ 'ਚ ਵੀ ਖੁਦਕੁਸ਼ੀਆਂ ਕਰਜ਼ੇ ਕਰਕੇ ਹੋ ਰਹੀਆਂ। ਜੇ ਕੋਈ ਸਰਕਾਰ ਨੂੰ ਮਾੜੀ ਮੋਟੀ, ਮੋਦੀ ਸਰਕਾਰ ਨੂੰ ਕਿਸਾਨਾਂ ਦੀ ਫਿਕਰ ਹੈਗੀ ਆ, ਤਾਂ ਉਹਨਾਂ ਨੂੰ ਕਰਜ਼ ਮੁਕਤੀ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ।